ਇੰਨੇ ਠੀਠ ਹੈ ਕਿੰਨਾ ਕਾਨੂੰਨੀ ਤੱਜੀਆਂ ਡਾ ਰਹੇ ਐ ਮੈਨੂੰ ਨਹੀਂ ਪਤਾ ਹਿੰਦੁਸਤਾਨ ਚ ਕਿਸੇ ਸਰਕਾਰ ਚ ਐ ਜੀਆਂ ਤਾਂ ਲਿਆ ਹੋਣ ਜਿਹੜੀ ਸਭ ਤੋਂ ਵੱਡੀ ਗੱਲ ਤੁਸੀਂ ਤਾਂ ਇੱਕ ਹੈਲੀਕਾਪਟਰ ਦੀ ਗੱਲ ਕੀਤੀ ਐ ਇੱਕ ਹੋਰ ਆਟ ਗਿਆ ਜਰੂਰ ਪਾਓ ਕਿ ਕੇਜਰੀਵਾਲ ਹਿੰਦੁਸਤਾਨ ਵਿੱਚ ਜਿੱਥੇ ਵੀ ਗਿਆ ਜਿਹੜੇ ਜਹਾਜ਼ ਤੇ ਗਿਆ ਉਹਦੀ ਪੇਮੈਂਟ ਕਿਨੇ ਕੀਤੀ ਆ ਜਿੱਥੇ ਵੀ ਕੇਜਰੀਵਾਲ ਗਿਆ ਹਿੰਦੁਸਤਾਨ ਚ ਆਮ ਆਦਮੀ ਪਾਰਟੀ ਦੇ ਕੈਂਪੇਨ ਵਾਸਤੇ ਮੁੱਖ ਮੰਤਰੀ ਨੂੰ ਚੱਕਦਾ ਹੈ ਜਹਾਜ਼ ਪੰਜਾਬ ਸਰਕਾਰ ਦਾ ਕਿਰਾਏ ਤੇ ਲੈਂਦੇ ਆ ਤੇ ਪ੍ਰੋਟੋਕਾਲ ਇਹਨਾਂ ਦਾ ਹੈ ਕਿ ਸਾਨੂੰ ਆ ਜੈਟ ਤੋਂ ਘੱਟ ਜੈਟ ਨਹੀਂ ਚਾਹੀਦਾ ਉਹ ਤਕਰੀਬਨ 20 ਸੀਟਰ ਦਾ ਜੈਟ ਹੈ ਜਿਹਦਾ ਘੰਟੇ ਦਾ ਕਿਰਾਇਆ 10 ਲੱਖ ਰੁਪਏ ਤੋਂ ਘੱਟ ਨਹੀਂ ਹੈ ਤੁਸੀਂ ਆਰਡੀਏ ਤੇ ਭਾਜੀ ਦੇ ਦੇਣਗੇ ਲੰਦੇਣਾ ਨਹੀਂ ਉਹਦਾ ਪਰ ਸਾਲ ਬਾਅਦ ਕਢਾਵਾਂਗੇ ਪਰ ਤੁਸੀਂ ਹੈਰਾਨ ਰਹਿ ਜਾਓਗੇ ਹਿੰਦੁਸਤਾਨ ਵਿੱਚ ਭਾਵੇਂ ਗੋਆ ਗਿਆ ਕੈਂਪੇਨ ਵਾਸਤੇ ਭਾਵੇਂ ਮੱਧਿਆ ਪ੍ਰਦੇਸ਼ ਪਏ ਜਿੱਥੇ ਵੀ ਗਿਆ 50 ਜੈਡ ਪੰਜਾਬ ਸਰਕਾਰ ਹਾਇਰ ਕਰਦੀ ਹੈ ਤੇ ਕੇਜਰੀਵਾਲ ਨੂੰ ਉੱਥੇ ਲੈ ਕੇ ਜਾਂਦੀ ਹੈ ਦੂਜੀ ਗੱਲ ਪੰਜਾਬ ਤੇ ਜਿੰਨੇ ਅਫਸਰ ਹੈ ਜਿਹੜੇ ਮੇਨ ਸੈਕਟਰੀ ਹੈ ਆਰਡੀਏ ਤੱਕੜਾਓ ਕਿ ਕਿੰਨੀ ਵਾਰ ਦਿੱਲੀ ਗਏ ਆ ਤੇ ਕਿਸ ਵਾਸਤੇ ਗਏ ਸਾਰੇ ਕੇਜਰੀਵਾਲ ਦੇ ਘਰੇ ਜਾਂਦੇ ਆ ਹੁਕਮ ਲੈਣ ਵਾਸਤੇ ਇੱਕ ਜਦੋਂ ਆਬਾਂ ਸੰਗ ਚੁੱਕਦੇ ਆ ਉਥੇ ਆਪ ਗਵਰਨਰ ਸਾਹਿਬ ਦਿੰਦੇ ਆ ਕੀ ਲਿਖਿਆ ਹੁੰਦਾ ਉਸ ਚ ਕਿਸ ਉਥੋਪ ਸੀਕਰਸੀ ਕੀ ਅਸੀਂ ਤੁਹਾਨੂੰ ਮਨਿਸਟਰ ਬਣਾ ਰਹੇ ਆ ਕਿਸ ਅਡੀ ਸਰਕਾਰ ਦੀ ਜੋ ਅਸੀਂ ਫਾਈਲ ਪੜ੍ਹ ਰਹੇ ਆ ਉਹ ਇੱਕ ਸੀਕ੍ਰੇਟ ਡਾਕੂਮੈਂਟ ਆ ਸਟੇਟ ਦਾ ਤੁਸੀਂ ਉਹ ਸੀਕਰੇਸੀ ਨੂੰ ਕਾਇਮ ਕਰਨਾ ਹੈ ਇੱਥੇ ਕੀ ਹੈ ਕਿ ਇੱਥੇ ਦਾ ਸਾਰੀ ਅਫਸ ਦਫਤਰਾਂ ਦੇ ਵਿੱਚ ਇੱਕ ਇੱਕ ਇਹਨਾਂ ਨੇ ਬੰਦਾ ਬਿਠਾਇਆ ਜਿਹੜਾ ਫਾਈਲਾਂ ਪੜਦਾ ਤੇ ਮਿਨਿਸਟਰ ਦੀ ਕੋਈ ਵੈਲਿਊ ਨਹੀਂ ਹੈ ਫਾਈਨੈਂਸਲੇ ਕੈਬਨਟ ਦੇ ਵਿੱਚ ਨਾਲ ਇਹਨਾਂ ਦੇ ਬੰਦੇ ਬੈਠੇ ਆ ਹਰ ਮਿਨਿਸਟਰ ਦੇ ਨਾਲ ਮੀਟਿੰਗ 'ਤੇ ਬੰਦੇ ਬੈਠੇ ਆ ਤੁਸੀਂ ਕਿਸੇ ਮਰਜ਼ੀ ਅਫਸਰ ਤੋਂ ਪੁੱਛ ਲਓ ਕਾਨੂੰਨ ਦਾ ਹੈ ਪਹਿਲਾਂ ਜਿੰਨਾ ਇਹਨੇ ਇਹਨਾਂ ਨੇ ਮਿਸਯੂਜ਼ ਕੀਤਾ ਕੋਈ ਕਰ ਹੀ ਨਹੀਂ ਸਕਦਾ ਦਲੇਰੀ ਨਾ ਕੀਤਾ ਆ ਸੋਚਦੇ ਆ ਕਿ ਪੂਰੀ ਦੁਨੀਆ ਦੁਨੀਆ ਪੂਰੀ ਜ਼ਿੰਦਗੀ ਅਸੀਂ ਰਹਾਂਗੇ ਸਰਕਾਰ ਵਿੱਚ ਤੁਸੀਂ ਦੇਖ ਲਓ ਸਾਡੇ ਟਾਈਮ ਸਾਡਾ ਮੀਡੀਆ ਦਾ ਬਜਟ ਹੁੰਦਾ ਸੀ 30 35 ਕਰੋੜ ਰੁਪਇਆ ਆ 4 ਸਾਲਾਂ ਤੇ ਨਾਲ ਸਾਡੇ 4000 ਕਰੋੜ ਤੱਕ ਖਰਚਿਆ ਇਹਨਾਂ ਨੇ ਅਨਸਰ ਕਿੱਥੇ ਦੇਣਗੇ ਜਦੋਂ ਸਾਰੀਆਂ ਚੀਜ਼ਾਂ ਬਦਲ ਗਈਆਂ ਇਹਨਾਂ ਨੇ ਹਰ ਡਿਪਾਰਟਮੈਂਟ ਵਿੱਚ ਕੋਈ ਰੂਲ ਫਾਲੋ ਨਹੀਂ ਕਰਦੇ ਡਾਇਰੈਕਟ ਆਰਡਰ ਹੁੰਦੇ ਹੁਣ ਪੁਲਿਸ ਵੀ ਤੁਸੀਂ ਅਫਸਰਾਂ ਨਾਲ ਗੱਲ ਕਰ ਲੋ ਨਹੀਂ ਸਾਨੂੰ ਕੋਈ ਨਹੀਂ ਪਤਾ ਉੱਤੋਂ ਇਹਨਾਂ ਦਾ ਕੋਈ ਇਹਨਾਂ ਨੇ ਇੱਕ ਵਕੀਲ ਰੱਖਿਆ ਦੋ ਇੱਕ ਉਹਨਾਂ ਕੋਈ ਰਟਾਇਰਡ ਸੀਪੀਏ ਦਾ ਬੰਦਾ ਉਹ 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 ਨਾਲ ਇੱਥੇ ਮੀਟਿੰਗ ਕਰਦਾ ਕਿ ਆਹ ਕਰਨਾ ਹੈ ਇਹ ਤੇ ਆ ਪਰਚਾ ਦੇਣਾ ਹੈ ਤੇ ਤੇ ਆ ਕਰਨਾ ਹੈ ਉਹ ਹਰ ਚੀਜ਼ ਮੌਂਡਰ ਕਰਕੇ ਨਾਲ ਦੇ ਨਾਲ ਪਰਚਾ ਪਰਚਾ ਵੀ ਡਿਕਟੇਟਾ ਕਰਦੇ ਆ ਕਿ ਆਹ ਧਾਰਾ ਲਾ ਕੇ ਤੁਸੀਂ ਇਹਦੇ ਤੇ ਕਰ ਦੇਣਾ ਕਿਸੇ ਦਾ ਕੋਈ ਕੁਛ ਕੁਛ ਨਹੀਂ ਕਰ ਸਕਦੀ ਨਾ ਐਡਮਿਸ਼ਨ ਜਿਹੜਾ ਥੋੜਾ ਮੋਟਾ ਦਲੇਰੀ ਨਾਲ ਖੜਦਾ ਹੈ ਉਹਨੂੰ ਸਸਪੈਂਡ ਫਿਰ ਸਸਪੈਂਡ ਕਰਕੇ 6 ਮਹੀਨੇ ਸਸਪੈਂਡ ਹੀ ਰੱਖਦੇ ਆ ਜਦੋਂ ਤੱਕ ਬੰਦਾ ਜਮਾਂ ਹੀ ਨਾ ਹਿੱਲ ਜੇ ਸੋ ਮੇਰੀ ਬੇਨਤੀ ਹੈ ਬੁਰਾ ਨੰਨਿਓ ਬਣਾਇਆ ਵੀ ਤੁਸੀਂ ਸੀ ਸਰ ਮੈਂ ਤੁਹਾਨੂੰ ਸਹੀ ਦੱਸਾਂ ਸੋ ਤੁਸੀਂ ਬਣਾਇਆ ਸੀ ਅਸੀਂ ਉਦੋਂ ਬੜੇ ਹੱਥ ਜੋੜੇ ਕਿ ਆ ਬੱਘ ਗਏ ਸਾਰੇ ਤੁਸੀਂ ਦੇਖ ਲਓ ਐ ਜੀ ਹਵਾ ਕ੍ਰੀਏਟ ਕਰਤੀ ਕਿ ਲੋਕਾਂ ਨੇ ਲੀਡਰ ਹੀ ਨਹੀਂ ਪਛਾਣੇ ਮੈਂ ਤੁਹਾਨੂੰ ਛੋਟੀ ਗੱਲ ਕਰਦਾ ਜਲਾਲਾਬਾਦ ਮੈਂ ਇਲੈਕਸ਼ਨ ਲੜਿਆ ਜਿਹੜੇ ਮੈਥੋਂ ਮੈਥੋਂ ਮੈਨੂੰ ਜਿਹਨੇ ਮੈਨੂੰ ਹਰਾਇਆ ਉਹਦਾ ਤੁਸੀਂ ਪਿਛੋਖੜ ਦੇਖੋ ਚੰਡੀਗੜ੍ਹ ਵਿੱਚ ਉਹਨੇ ਬਰੋਥਲ ਰਨ ਕਰਦਾ ਸੀ ਤੇ ਚੰਡੀਗੜ੍ਹ ਉਹਦੇ ਦਾ ਫਾਦਰ ਦਾ ਕ੍ਰਿਮੂਨ ਦੇ ਫੋਟੋ ਹੈ ਥੱਲੇ ਪਿਠਾਇਆ ਬੈਂਕ ਲੁੱਟਣ ਦਾ ਉਹਦੇ ਤੇ ਫਰੋਤੀਆਂ ਲੈਣ ਦੇ ਉਹਦੇ ਤੇ ਪਰਚੇ ਉਹਦਾ ਫਾਦਰ ਤਾਂ ਹੁਣੀ ਨਿਕਲ ਕੇ ਆਇਆ ਹੈ ਕੋਈ ਦੇਖਿਆ ਨਹੀਂ ਕਿਉਂਕਿ ਸੋਸ਼ਲ ਮੀਡੀਆ ਦੀ ਇੰਨੀ ਤਾਕਤ ਬਣ ਗਈ ਹੁਣ ਇਹਦਾ ਸੋਸ਼ਲ ਮੀਡੀਆ ਦਾ ਨੁਕਸਾਨ ਵੀ ਹੋਣ ਲੱਗ ਗਿਆ ਕਿਉਂਕਿ ਜਿਹੜੀ ਆਮ ਜਨਤਾ ਸੋਚਣ ਲੱਗੀ ਕਿ ਜੋ ਆ ਰਿਹਾ ਹੈ ਉਹ ਸੱਚ ਹੈ ਹੁਣ ਕਰ ਕੀ ਰਿਹਾ ਹੈ ਇਹਨਾਂ ਨੇ ਪਤਾ ਨਹੀਂ 2-300 ਬੰਦੇ ਤਾਂ ਇੱਥੇ ਰੱਖਿਆ ਸੋਸ਼ਲ ਮੀਡੀਆ ਤੇ ਆਪਣੇ ਪਿੱਛੇ 24 ਘੰਟੇ ਝੂਠ ਤੇ ਝੂਠ ਆ ਲੈ ਇੱਕ ਬੰਟੀ ਰਮਾਣਾ ਜੀ ਖੜੇ ਇਹਨਾਂ ਦੀ ਪਰਚਾ ਦਿੱਤਾ ਸੀ ਇਹਨੇ ਇਹਨੇ ਇੱਕ ਬਿਆਨ ਦਿੱਤਾ ਸੀ ਇਹਦੇ ਦੀ ਪਰਚਾ ਸਾਰਿਆਂ ਦੇ ਪਰਚਾ ਸੋਚਦੇ ਐ ਕਿ ਅਸੀਂ ਡਰਾ ਕੇ ਰਾਜ ਕਰਾਂਗੇ ਡਰਾ ਕੇ ਪਰ ਉਹਨਾਂ ਨੂੰ ਪਤਾ ਨਹੀਂ ਇੱਕ ਵੱਡੀ ਗੱਲ ਪੰਜਾਬੀਆਂ ਦੀ ਪੰਜਾਬੀ ਪਿਆਰ ਨਾਲ ਕੁਝ ਮਰਜ਼ੀ ਮੰਨ ਜਾਂਦੇ ਐ ਪਰ ਧੱਕਾ ਪੰਜਾਬੀ ਨਹੀਂ ਸੰਭਉ ਤੁਸੀਂ ਇਤਿਹਾਸ ਆ ਆਪਣੇ ਪੰਜਾਬ ਦਾ ਜਿੰਨਾ ਧੱਕਾ ਕਰੋਗੇ ਉਨਨੇ ਡੜ ਕੇ ਪਹਿਣਗੇ ਇਸ ਕਰਕੇ ਮੈਂ ਇੰਨਾ ਹੀ ਕਹਿਣਾ ਚਾਹਣਾ ਹੈ ਦੇਖੋ ਅੱਜ ਲੋੜ ਹੈ ਪੰਜਾਬ ਨੂੰ ਬਚਾਉਣ ਦੀ ਜੋ ਹਾਲਾਤ ਇਹਨਾਂ ਨੇ ਬਣਾਤੀ ਹੈ ਜੋ ਕਾਨੂੰਨ ਦੀਆਂ ਧੱਜੀਆਂ ਉਡਾਈਆਂ ਜੋ ਫਾਈਨੈਂਸਿਸ ਦੀਆਂ ਧੱਜੀਆਂ ਉਡਾਈਆਂ ਜੋ ਇੱਥੇ ਲਾਅ ਨਾਅਰ ਖਰਾਬ ਸਾਰਾ ਕੋਸ਼ਿਸ਼ ਜੋ ਹੋ ਸਕਦਾ ਸੀ ਇਹਨੇ ਕਰਤਾ ਕਿਉਂਕਿ ਇਹਨਾਂ ਦੇ ਦਿਲ ਚੋਂ ਦਰਦ ਨਹੀਂ ਪੰਜਾਬ ਪ੍ਰਤੀ ਕੇਜਰੀਵਾਲ ਨੂੰ ਸਸੋੜੀਏ ਨੂੰ ਜੈਨ ਨੂੰ ਜਿਨ੍ਹਾਂ ਨੂੰ ਮਹਿਕਮੇ ਵੰਡੇ ਐ ਉਹਨਾਂ ਨੂੰ ਕੋਈ ਦਰਦ ਨਹੀਂ ਉਹ ਇੱਥੇ ਈਸਟ ਇੰਡੀਆ ਕੰਪਨੀ ਵਾਂਗੂ ਲੁੱਟਣ ਆਏ ਐ ਜੇ ਨਾ ਨਹੀਂ ਵੋਟ ਮਦੀ ਆਪਣੀ ਦੁਕਾਨ ਚੱਕ ਕੇ ਹੋੜ ਕੇ ਤੇ ਚਲੇ ਜਾਣਗੇ ਸੋ ਅਸੀਂ ਤੁਹਾਡੇ ਨਾਲ ਆ ਤੁਸੀਂ ਕਾਲੀ ਦਲ ਦਾ ਇਤਿਹਾਸ ਜਾਣਦੇ ਹੋ ਅਸੀਂ ਲਗਾਤਾਰ ਜ਼ੁਲਮ ਦੇ ਖਿਲਾਫ ਲੜੇ ਆ ਸਾਡੀ ਸਰਕਾਰ ਦੇ ਦੌਰਾਨ ਬਾਦਲ ਸਾਹਿਬ ਕਿੰਨੇ ਸਾਲ ਰਹੀ ਹੈ ਬਾਦਲ ਸਾਹਿਬ ਦੀ ਸਰਕਾਰ ਸਭ ਤੋਂ ਜ਼ਿਆਦਾ ਰਿਸਪੈਕਟ ਮੀਡੀਆ ਨੂੰ ਦਿੱਤਾ ਗਿਆ ਭਾਵੇਂ ਕੁਝ ਵੀ ਲਿਖਿਆ ਉਹ ਇੱਕ ਰਾਈਟ ਹੈ ਮੇਰੇ ਖਿਲਾਫ ਵੀ ਲਿਖਿਆ ਤੇ ਜਾਣੇ ਪਰ ਮੈਂ ਕਿਤੇ ਨਹੀਂ ਕਿਸੇ ਨੂੰ ਟੈਲੀਫੋਨ ਕਰਕੇ ਕਿਹਾ ਫਿਰ ਮੇਰੇ ਖਿਲਾਫ ਕਿਉਂ ਲਿਖਿਆ ਯਾਰ ਕੋਈ ਗੱਲ ਨਹੀਂ ਹਰ ਮੀਡੀਆ ਦਾ ਕੰਮ ਹੀ ਹੈ ਜਿਵੇਂ ਸਾਡਾ ਕੰਮ ਹੈਗਾ ਫੀਲਡ ਜਾ ਕੇ ਵੋਟਾ ਮੰਗਣ ਦਾ ਮੀਡੀਆ ਦਾ ਕੰਮ ਨਹੀਂ ਦੱਸਣਾ ਕੀ ਹੋ ਰਿਹਾ ਪਰ ਆ ਲੜਾਈ ਦੇਖੋ ਤੁਹਾਨੂੰ ਲੜਨੀ ਪਣੀ ਹੈ ਤੁਹਾਡੇ ਕੋਲੇ ਤਾਕਤ ਹੈ ਜਿਹੜੀ ਤਾਕਤ ਤੁਸੀਂ ਪਿਛਲੀ ਵਾਰ ਵਰਤੀ ਸੀ ਇਹਨੂੰ ਕੁਰਸੀ ਤੇ ਬਿਠਾਉਣ ਲਈ ਹੁਣ ਉਹ ਤਾਕਤ ਤੁਹਾਨੂੰ ਵਰਤਣੀ ਪੈਣੀ ਹੈ ਭਾਵੇਂ ਜਿੰਨੀਆਂ ਮਰਜੀ ਤੁਹਾਨੂੰ ਲਾਲਚਾ ਦੇ ਦੇਣ ਕਿਸੇ ਟਾਈਮ ਹੁੰਦਾ ਜ਼ਿੰਦਗੀ ਦਾ ਜਦੋਂ ਉੱਤੇ ਉੱਠਣਾ ਪੈਂਦਾ ਆ ਆਪਣਾ ਘਰ ਹੈ ਆ ਝਾੜੂ ਵਾਲੇ ਦਾ ਘਰ ਨਹੀਂ ਹੈ ਪੰਜਾਬ ਆ ਆਪਣਾ ਘਰ ਹੈ ਜੇ ਕੋਈ ਨੁਕਸਾਨ ਹੁੰਦਾ ਤੇ ਆਪਣਾ ਹੋਊਗਾ ਇਹਨਾਂ ਦਾ ਨਹੀਂ ਹੋਊਗਾ ਸੋ ਤੁਹਾਡੇ ਨਾਲ ਹੈ ਜਿੱਥੇ ਲੋੜ ਪਈ ਅਸੀਂ ਤੁਹਾਡੇ ਅੱਗੇ ਲੱਗਾਂਗੇ ਆ ਲੜਾਈ ਅਖੀਰ ਤੱਕ ਲੜਨੀ ਹੈ ਪ੍ਰੈਸ ਦੀ ਆਜ਼ਾਦੀ ਪੰਜਾਬ ਦੇ ਲੋਕਾਂ ਦੀ ਆਜ਼ਾਦੀ ਇਕੱਲੇ ਪ੍ਰੈਸ ਦੀ ਨਹੀਂ ਹੈ ਆ ਆਮ ਆਮ ਬੰਦਾ ਵੀ ਕੋਈ ਬੋਲਦਾ ਨਾ ਉਹਨੂੰ ਵੀ ਅੰਦਰ ਕਰ ਦਿੰਦੇ ਆ ਜੇ ਆਮ ਬੰਦਾ ਵੀ ਆਪਣੇ ਫੇਸਬੁੱਕ ਤੇ ਕੁਝ ਲਿਖੇ ਦਿੰਦਾ ਨਾ ਉਹਦੇ ਦਾ ਵੀ ਪਰਚਾ ਕਰ ਦਿੰਦੇ ਆ ਸੋ ਆ ਲੜਾਈ ਪੰਜਾਬ ਦੇ ਲੋਕਾਂ ਦੀ ਲੜਾਈ ਹੈ ਅਸੀਂ ਤੁਹਾਡੇ ਨਾਲ ਆ ਤੇ ਵਿਸ਼ਵਾਸ ਰੱਖੋ ਨਾ ਕਿਸੇ ਚੀਜ਼ ਦੀ ਕਿਸੇ ਟਾਈਮ ਤੁਹਾਨੂੰ ਹੁਕਮ ਦੋਗੇ ਕਿੱਥੇ ਵੀ ਕਰਨਾ ਜੋ ਕਰਨਾ ਵੀ ਆਰ देयर ਵਿਦ ਯੂ ਬਹੁਤ ਬਹੁਤ ਧੰਨਵਾਦ